ਪੰਜਾਬ ਸਰਕਾਰ ਦੇ ਵੱਲੋਂ ਨਸ਼ੇ ਦੇ ਖਿਲਾਫ ਮਹੀਮ ਛੇੜੀ ਹੋਈ ਹੈ। ਉਸੇ ਤਹਿਤ ਖਰੜਾ ਪੜੋਸੋਂ ਉਸ ਦਿਵਲੇ ਵੱਡੀ ਸਫਲਤਾ ਮਿਲੀ ਜਦੋਂ ਇੱਕ ਨਾਜ਼ੀਰੀਅਨ ਕੋਲੋਂ 540 ਗ੍ਰਾਮ ਹੈਰੋਇਨ ਅਤੇ ਡਰਗ ਮਨੀ ਬਰਾਮਦ ਕੀਤੀ ਗਈ ਹੈ। ਇਸ ਸਬੰਧੀ ਜ਼ਿਲ੍ਹਾ ਮੁਹਾਲੀ ਦੇ ਐਸਐਸਪੀ ਹਰਮਨਦੀਪ ਹੰਸ ਦੇ ਵੱਲੋਂ ਪੱਤਰਕਾਰ ਵਾਰਤਾ ਕੀਤੀ ਜਾ ਰਹੀ ਹੈ। ਕੀ ਕਹਿੰਦੇ ਨੇ? ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ। ਬਾ ਮੈਂ ਸਭ ਤੋਂ ਮੈਂ ਨਾ ਮੈਂ ਸਭ ਤੋਂ ਕਹਿੰਦੀ ਆ ਜਾ ਰੋ ਠੀਕ ਹੈ ਠੀਕ ਹੈ ਮੈਂ ਪਿੱਛੇ ਹੋ ਜਾ ਮੈਂ ਪਿੱਛੇ ਤੁਸੀਂ ਤਾਂਲੇ ਲਿਆ ਆ ਗਿਆ ਆ ਗਿਆ ਆ ਜਾ ਆ ਗਏ ਦੋਨੋਂ

ਇਹਦਾ ਇਹ ਮੈਂ ਦੱਸ ਰਿਹਾ ਹਾਂ ਕਿ ਕੀ ਹੋਇਆ 10 ਕਰਨ ਦੇ ਇਹ ਬੰਦਾ ਦੱਸ ਰਿਹਾ ਹੈ ਕਿ ਹਾਲਾਂਕਿ ਹੁਣ ਤੱਕ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਹਦੇ ਕਰਕੇ ਥੋੜੀ ਹੋਰ ਨਹੀਂ ਟਰਾਂਸਲੇਟਰ ਵੀ ਨਹੀਂ ਹੈਗਾ ਜਿੰਨੀ ਕਿ ਇੰਗਲਿਸ਼ ਨੂੰ ਆਉਂਦੀ ਉਹਨਾਂ ਹੀ ਸਮਝ ਪਾ ਰਹੇ ਅਸੀਂ ਨਾਈਜੀਰੀਅਨ ਲੈਂਗੁਏਜ ਕੋਈ ਐਨੀ ਉਹ ਵੀ ਨਹੀਂ ਹੈ ਨਾ ਹੋਰ ਕੋਈ ਹੈਗਾ ਜੀ ਆਪਣਾ ਠੀਕ ਹੈ ਜੀ ਪੰਜਾਬ ਦੇ ਵਿੱਚ ਜਿਹੜਾ ਮਾਨਯੋਗ ਸੀਐਮ ਸਾਹਿਬ ਦੇ ਡੀਜੀਪੀ ਸਾਹਿਬ ਦੀ ਅਗਵਾਈ ਦੇ ਵਿੱਚ ਯੁੱਧ ਨਸ਼ਾ ਵਿਰੁੱਧ ਅਭਿਆਨ ਇੱਕ ਚੱਲ ਰਿਹਾ ਹੈਗਾ ਉਹਦੇ ਵਿੱਚ ਮੋਹਾਲੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈਗੀ ਖਰੜ ਦੇਰੀਏ ਦੇ ਵਿੱਚ ਇੱਕ افریقਨ ਸਟੂਡੈਂਟ ਸੀਗਾ ਨਾਈਜੀਰੀਆ ਦਾ ਐਕੇ ਜ਼ੋਨਾ ਨਾਮ ਤੋਂ ਇਹ ਬੰਦਾ ਹੈਗਾ ਨਾਈਜੀਰੀਅਨ ਇਹਦੇ ਤੋਂ ਜਿਹੜੀ ਹੈਗੀ 540 ਗ੍ਰਾਮ ਕੋਕੀਨ ਰਿਕਵਰ ਕੀਤੀ ਗਈ ਹੈ ਜਿਹੜੀ ਕਿ ਕਮਰਸ਼ੀਅਲ ਕੁਆਂਟੀਟੀ ਵੀ 100 ਗ੍ਰਾਮ ਹੈ ਤੇ ਦੀ ਜਿਹੜੀ ਵੈਲਿਊ ਹੈਗੀ ਉਹ 5 ਤੋਂ 6 ਕਰੋੜ ਦੇ ਕਰੀਬ ਦੀ ਵੈਲਿਊ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਹੈਗੀ ਹੈ ਇਹਦੇ ਕੋਲ ਬੰਦੇ ਕੋਲ ਕੋਈ ਹਾਲੇ ਇਸ ਟਾਈਮ ਆਪਣਾ ਪਾਸਪੋਰਟ ਵੀ ਨਹੀਂ ਹੈਗਾ ਇਹ ਵੀਜ਼ਾ ਵੀ ਓਵਰਸਟੇ ਕੀਤਾ ਹੋਇਆ ਹੈ ਤੇ ਇੱਥੇ ਨਸ਼ਿਆਂ ਦਾ ਕੰਮ ਕਰ ਰਿਹਾ ਸੀਗਾ ਟੋਟਲ ਜਿਹੜੀ ਰਿਕਵਰੀ ਸਾਡੇ ਕੋਲ ਹੈਗੀ ਹੈ ਜੀ 540 ਗ੍ਰਾਮ ਕੋਕੀਨ 10000 ਰੁਪਿਆ ਕਰੰਸੀ ਇਹ ਤੋਂ ਮਿਲੀ ਹੈ 8 ਛੋਟੇ ਲਿਫਾਫੇ ਜਿਹੜੇ ਚ ਪਾ ਕੇ ਡਿਸਟ੍ਰਿਬਿਊਟ ਕਰਦੇ ਸੀ ਬਿਲਕੁਲ ਪਲਾਸਟਿਕ ਦੇ ਉਹ ਛੋਟੇ ਛੋਟੇ ਸਟੀਲ ਦੇ ਚਮਚ ਪੇਪਰ ਰੋਲ ਤੇ ਇੱਕ ਡਿਜੀਟਲ ਪੰਡਾ ਜਿਹੜਾ ਮੈਜ਼ਰਮੈਂਟਲ ਆ ਉਹ ਸਾਰਾ ਕੁਝ ਇਹ ਤੋਂ ਰਿਕਵਰ ਹੋਇਆ ਇਹ ਇੱਥੇ ਜਿਹੜਾ 골ਡਨ ਸਟੇਟ ਹੈ 115 ਸੈਕਟਰ ਚ ਉੱਥੇ 116 ਬੀ ਫਲੈਟ ਨੰਬਰ ਹੈਗਾ ਫਰਸਟ ਫਲੋਰ ਤੇ ਉੱਥੇ ਹੀ ਰਹਿ ਗਿਆ ਸੀਗਾ ਪੁਲਿਸ ਪਾਰਟੀ ਨੂੰ ਜਿਹੜੀ ਇਨਫਾਰਮੇਸ਼ਨ ਸੀਗੀ ਉਸ ਦੇ ਬੇਸ ਤੇ ਅਸੀਂ ਨਾਕਾ ਲਗਾਇਆ ਸੀਗਾ ਉਸ ਤੋਂ ਇਹਦੇ ਕੋਲੋਂ ਜਿਹੜੀ ਟੋਟਲ ਰਿਕਵਰੀ ਹੋਣ ਤੋਂ ਬਾਅਦ ਸਦਰ ਖਰੜ ਪੁਲਿਸ ਸਟੇਸ਼ਨ ਦੇ ਵਿੱਚ ਅਸੀਂ ਐਫ ਆਈ ਆਰ ਇੰਦਰ ਰਜਿਸਟਰ ਕੀਤੀ ਸੀ ਫਿਰ ਉਹਦਾ ਉਹ ਕੰਦੀ ਇਨਵੈਸਟੀਗੇਸ਼ਨਸ ਆ ਰਹੀ ਹੈ ਕਦੀ ਕਰਦਾ ਸੀ ਆ ਕੋਈ ਹੋਰ ਵੀ ਦੇ ਨਾਲ ਨਹੀਂ ਹੋਰ ਵੀ ਇਹਦੇ ਨਾਲ ਆ ਰਹੇ ਆ ਇਹਦੇ ਮੋਬਾਈਲ ਦੀ ਵੀ ਅਸੀਂ ਮਤਲਬ ਇਨਟੈਰੋਗੇਸ਼ਨ ਵੀ ਕੀਤੀ ਹੈ ਤੇ ਨਾਲ ਜਿਹੜਾ ਮੋਬਾਈਲ ਹੈਗਾ ਉਹਦਾ ਵੀ ਅਸੀਂ ਫੋਰੈਂਸਿਕ ਚੈੱਕ ਕਰ ਰਹੇ ਆ ਤੇ ਹੁਣ ਜਿਹੜੇ ਇਹਦੇ ਅੱਗੇ ਸਾਥੀ ਹੈਗੇ ਆ ਉਹ ਸਾਰੇ ਵੀ ਅੱਗੇ ਜਿਨ੍ਹਾਂ ਤੋਂ ਲਿਆਂਦਾ ਸੀਗਾ ਤੇ ਵੇਚਦਾ ਕਿਤੇ ਕਿਤੇ ਪਾਸੇ ਸੀਗਾ ਉਹਦੇ ਤੇ ਅਸੀਂ ਹੁਣ ਕੰਮ ਕਰ ਰਹੇ ਹਾਂ ਦੀ ਡਿਮਾਂਡ ਇਹਦਾ ਲੈ ਲਿਆ ਸੀ ਹਾਂਜੀ ਕਿੰਨੇ ਟਾਈਮ ਤੋਂ ਰਹਿ ਰਹੇ ਸੀ ਸਰ ਕਿੰਨੇ ਰਹਿ ਰਹੇ ਹੋ ਕਾਫੀ ਲੰਬੇ ਸਮੇਂ ਤੋਂ ਇੱਥੇ ਹੀ ਰਹਿ ਰਹੇ ਆ ਮਤਲਬ ਭਲੇ ਹਾਲੇ ਹਾਲੇ ਕਿਉਂਕਿ ਇਹਦੀ ਡਾਕੂਮੈਂਟੇਸ਼ਨ ਜਿਹੜੀ ਇਸ ਐਡਰੈਸ ਤੇ ਹੈਗਾ ਉਹ ਤਕਰੀਬਨ 6 ਮਹੀਨੇ ਤੋਂ ਰਹਿ ਰਿਹਾ ਹੈ ਲੇਕਿਨ ਇੰਡੀਆ ਪਹਿਲਾਂ ਤੋਂ ਹੈ ਕਿਉਂਕਿ ਹਲੇ ਸੀਦਾ ਪਾਸਪੋਰਟ ਇੰਟਰਵਿਊ ਵਗੈਰਾ ਸਾਰੀ ਅਸੀਂ ਇਮੀਗ੍ਰੇਸ਼ਨ ਬਿਊਰੋ ਤੋਂ ਵੀ ਲੈ ਰਹੇ ਆ ਵੀ ਸਾਨੂੰ ਕਲੈਰਿਟੀ ਹੋ ਜਾਈਦਾ ਵੀ ਕਦੋਂ ਤੋਂ ਇੰਡੀਆ ਦੇ ਵਿੱਚ ਰਹਿ ਰਿਹਾ ਤੇ ਇਹਦੇ ਕੰਮ ਨਹੀਂ ਇਹ ਪਹਿਲੇ ਉਸ ਮੈਂ ਕਹਿ ਰਿਹਾ ਨਾ ਵੀ ਡਾਕੂਮੈਂਟੇਸ਼ਨ ਹੈ ਜਿਹੜੀ ਹਲੇ ਸਾਡੀ ਨਹੀਂ ਹੋ ਪਾਰੀ ਕਿਉਂਕਿ ਇਹਦੇ ਪਾਸਪੋਰਟ ਵੀ ਅਵੇਲੇਬਲ ਨਹੀਂ ਹਾਂਜੀ ਜਿਹੜਾ ਹੈ ਸਟੂਡੈਂਟ ਹਰ ਹੈ ਬਿਲਕੁਲ ਕੰਮ ਕਰ ਰਿਹਾ ਹੈ ਫ੍ਰੈਂਚ ਦੇ ਸਟੂਡੈਂਟ ਨਹੀਂ ਉਹੀ ਅਸੀਂ ਹੁਣ ਕਰ ਰਹੇ ਹਾਂ ਜੀ ਇਨਟੈਰੋਗੇਟ ਇਨਟੈਰੋਗੇਟਰ ਦੇ ਅੱਗੇ ਇਨਵੈਸਟਿਗੇਟ ਵੀ ਆਖਿਰਕਾਰ ਕਿਹਨੂੰ ਕਿਹਨੂੰ ਕਰਦਾ ਸੀ ਦੋਨੋਂ ਚੀਜ਼ਾਂ ਦੇਖਣ ਵਾਲੀਆਂ ਐ ਫਾਰਵਰਡ ਬੈਕਵਰਡ ਕਿ ਸਪਲਾਈ ਕਿਨੂੰ ਕਰਦਾ ਸੀ ਤੇ ਲੈ ਕੇ ਕਿੱਥੋਂ ਆਂਦਾ ਸੀ ਜੀ ਫਸਟ ਅਪਿੰਡਰ ਹਾਂਜੀ ਫਸਟ ਅਪਿੰਡਰ ਹਾਂਜੀ ਫਸਟ ਸਟੇਟ ਸਰ ਇਸ ਤੋਂ ਪਹਿਲਾਂ ਵੀ ਕੋਈ ਕ੍ਰਿਮਿਨਲ ਹਿਸਟਰੀ ਦੀ ਸਾਹਮਣੇ ਆਈ ਨਹੀਂ ਨਹੀਂ ਹਾਲੇ ਤੱਕ ਕੋਈ ਨਹੀਂ ਆਈ ਹਾਲੇ ਉਹ ਲੈ ਕੇ ਆਂਦੇ ਸੀ ਪ੍ਰਾਇਮਰੀ ਉਹ ਹਾਲੇ ਜਿਹੜੀ ਕ੍ਰਿਮਿਨਲ ਇਨਵੈਸਟੀਗੇਸ਼ਨ ਹੋਈ ਐ ਐਨਸੀਆਰ ਦਿੱਲੀ ਰੀਜਨ ਦਾ ਕੋਈ ਦੱਸ ਰਿਹਾ ਹੈ ਹੁਣ ਜਿਹ ਅਸੀਂ ਰਿਮਾਂਡ ਦਾ ਲੈ ਲਿਆ ਐਗਜ਼ੈਕਟ ਡਿਟੇਲ ਪਤਾ ਕਰਕੇ ਫਿਰ ਅਸੀਂ ਉਹਨੂੰ ਕਵਰ ਕਰਦੇ ਹਾਂ ਸਰ ਦੁੱਕਰ ਇਨਵੋਲਵਮੈਂਟ ਕੋਈ ਸਾਹਮਣੇ ਆਈ ਹੈ ਨਹੀਂ ਹਾਲੇ ਤੱਕ ਨਹੀਂ ਆਈ ਬਟ ਡੈਫੀਨਿਟਲੀ ਰਿਸਟਰਾਂ ਦੀਆਂ ਛੋਟੀਆਂ-ਛੋਟੀਆਂ ਥੈਲੀਆਂ ਇਹਨੇ ਰੱਖੀਆਂ ਹੋਈਆਂ ਵੇਚਣ ਲਈ ਜ਼ਰਮੈਟੋ ਦੀ ਟੇਪ ਵਗੈਰਾ ਰੱਖੀ ਹੋਈ ਹੈ ਚਮਚ ਹੈਗੇ ਛੋਟੇ ਕੰਡਾ ਉਹ ਡੈਫੀਨਿਟਲੀ ਪੁਆਇੰਟ ਆਫ ਸੇਲ ਤਾਂ ਕਰ ਰਿਹਾ ਸੀਗਾ ਤੇ ਹੁਣ ਕਿਨੂੰ ਕਿਨੂੰ ਕਰ ਚੁੱਕਿਆ ਸੇਲ ਹੋਰ ਕਿੱਥੇ ਕਿੱਥੇ ਸਪਲਾਈ ਕੀਤਾ ਉਹ ਅਸੀਂ ਹੁਣ ਰਿਮਾਂਡ ਦੇ ਦੌਰਾਨ ਇਹਦਾ ਲੱਭਾਂਗੇ ਇਹ ਜਿਵੇਂ ਮੈਟੋ ਵੀ ਦੇਪ ਰੱਖਣ ਦਾ ਕੀ ਮਤਲਬ ਹੈ ਬੋਲਦੇ ਇਹ ਬਹੁਤ ਹੀ ਡਿਸਟ੍ਰਿਬਿਊਟਿੰਗ ਨਹੀਂ ਮੈਬੀ ਉਹਨੂੰ ਨਹੀਂ ਆਨਲਾਈਨ ਤਾਂ ਨਹੀਂ ਮੈਬੀ ਉਹਦੇ ਤੇ ਉੱਪਰ ਜਿਹੜਾ ਹੁੰਦਾ ਉਹਨੂੰ ਰੈਪ ਕਰਕੇ ਚੰਗੀ ਤਰ੍ਹਾਂ ਮੈਬੀ ਇਹ ਦੇ ਰਹੇ ਹਾਂ ਹਾਂਜੀ ਡਿਸਗਾਈਸ ਕਰ ਰਹੇ ਹੋਵੇ ਮੇਰੇ ਹੋ ਸਕਦਾ ਹੈ ਕਿ ਉਹ ਕਾਲਸ ਜਿਹੜੀਆਂ ਹੈ ਜਾਂ ਕੋਈ ਐਪ ਉਹ ਵੇਖਿਆ ਬਣਾਇਆ ਹੋਵੇ ਜਿਹਦੇ ਉੱਤੇ ਉਹਨੂੰ ਨਹੀਂ ਹਾਲੇ ਤੱਕ ਇਹਦੇ ਦੇ ਮੋਬਾਈਲ ਤੇ ਜਿੰਨਾ ਕਿ ਅਸੀਂ ਪ੍ਰੀਲੀਮਿਨਰੀ ਦੇਖਿਆ ਕੋਈ ਐਦਾਂ ਦੀ ਐਪ ਵਗੈਰਾ ਨਹੀਂ ਮਿਲੀ ਹੈਗੀ ਦਿੱਲੀ ਦੇ ਵਿੱਚ ਕਿਸੇ ਕੇਸਸ ਬਾਰੇ ਨੇ ਦਿੱਲੀ ਇਨਫੋਰਸਮੈਂਟ ਵਿੰਗ ਨੇ ਉਹਦੇ ਵਿੱਚੋਂ ਦੇਖਿਆ ਆਨਲਾਈਨ ਡਿਲੀਵਰੀ ਵਾਲਾ ਐਪ ਜੀ ਐਬਸolutely ਉਹ ਸਾਰੇ ਟਾਈਮ ਹਲੇ ਜਿੰਨੇ ਇਹਦਾ ਮੋਬਾਈਲ ਦੇਖਿਆ ਅਸੀਂ ਉਹਦੇ ਵਿੱਚੋਂ ਕੋਈ ਇਸ ਤਰ੍ਹਾਂ ਦੀ ਨਹੀਂ ਮਿਲੀ ਹੈਗੀ ਜਿਹੜੀ ਆਪਾਂ ਕਹੀਏ ਵੀ ਇਹ ਐਪ ਜਾਂ ਆਨਲਾਈਨ ਸਾਨੂੰ ਦਿਖੇਗੀ ਮੇਬੀ ਇਹਨੇ ਡਿਲੀਟ ਕੀਤੀ ਹੋਵੇ ਜਾਂ ਕੋਈ ਹਾਈਡ ਕਰਕੇ ਰੱਖੀ ਹੋਵੇ ਅਸੀਂ ਜਦੋਂ ਫੋਰੈਂਸਿਕਸ ਕਰਾਂਗੇ ਉਦੋਂ ਉਸ ਤੋਂ ਬਾਅਦ ਵੀ ਕੰਨ ਸਰ ਇਨਵੈਸਟੀਗੇਸ਼ਨ ਨੂੰ ਕੋਈ ਪਤਾ ਲੱਗੇ ਉਹ ਜੌਬ ਕਰਦਾ ਸੀ ਕਿਤੇ ਜਾਂ ਸਿੰਪਲ ਬਸ ਨਹੀਂ ਨਹੀਂ ਇੱਕ ਤਾਂ ਲੈਂਗੁਏਜ ਬੈਰੀਅਰ ਬਹੁਤ ਜ਼ਿਆਦਾ ਇਹਨਾਂ ਨੂੰ ਉਹ ਕਰਨ ਲਈ ਕਿ ਇੰਗਲਿਸ਼ ਵੀ ਬੜੀ ਪ੍ਰੋਬਲਮ ਆਉਂਦੀ ਫੈਨੋਵੈਂ ਦੀ ਲੈਂਗੁਏਜ ਨਹੀਂ ਆਉਂਦੀ ਉਸ ਕਰਕੇ ਤੇ ਉਹ ਇੱਕ ਵਾਰੀ ਇਹਦੀ ਡਾਕੂਮੈਂਟ ਸਾਨੂੰ ਸਾਰੇ ਰਿਕਵਰ ਹੋ ਜਾਣ ਫਿਰ ਇਸ ਦੇ ਬਾਰੇ ਕੋਈ ਦ ਉਹ ਡਾਕੂਮੈਂਟੇਸ਼ਨ ਤੋਂ ਬਾਅਦ ਸਾਨੂੰ ਹੋਰ ਕਲੈਰਿਟੀ ਹੋਣੀ ਹੈ ਸੀਕ੍ਰੀਟ ਇਨਫੋਰਮੇਸ਼ਨ ਦੇ ਆਧਾਰ ਤੇ ਜੀ ਸੀਕ੍ਰੀਟ সিম卡ਡ ਦਾ ਪਤਾ ਲੱਗੇ ਸਰ ਕਿਦੇ ਨਾਮ ਤੇ সিম卡ਡ ਨਹੀਂ সিম卡ਡ ਚੈੱਕ ਕਰਨਾ ਪੈਣਾ ਲੇਕਿਨ ਉਹ ਸਾਰਾ ਕੁਝ ਫੋਰੈਂਸਿਕਸ ਵੀ ਕਰ ਰਹੇ ਆ ਅੱਗੇ ਨਾਲ ਫਲੈਟ ਦੇ ਵਿੱਚ ਕੋਈ ਨਾਲ ਜਿਹੜੇ ਇਹਨਾਂ ਦੇ ਨਹੀਂ ਨਾਲ ਇੱਕ ਦੋ ਫਲੈਟ ਦੀ ਅਸੀਂ ਬਾਅਦ ਚ ਸਰਚ ਕੀਤੀ ਹੈ ਇੱਕ ਦੋ ਬੰਦੇ ਹੋਰ ਹੈਗੇ ਬਟ ਉਹ ਹਾਲੇ ਸਾਨੂੰ ਕੋਈ ਇਨਵੋਲਵਮੈਂਟ ਇਦਾਂ ਦੀ ਲੱਗੀ ਨਹੀਂ ਉਹਨਾਂ ਦੀ ਕੀ ਹੋਵੇ ਜਾਂ ਨਹੀਂ ਨਹੀਂ ਭਰ ਦੇ ਜੀ ਸਭ ਜਿੰਨੇ ਜੀ ਕਿਰਤ ਕਰਾਈ ਤੇ ਰਹਿਣ ਵਾਸਤੇ ਵੀ ਮਾਨਯੂ ਦਿੱਤੀ ਜਾਉ ਤੋ ਹੁਣ ਹੋ ਗਿਆ ਹੈ ਕ੍ਰੀਨਲ ਵੈਰੀਫਿਕੇਸ਼ਨ ਹੋਣੀ ਜ਼ਰੂਰੀ ਹੋ ਗਈ ਹੈ ਫਾਲਸ ਇਨਟਰਨੈਸ਼ਨਲ ਤੋਂ ਹਰਤੇ ਇਸ ਦਾ ਰੂਲ ਜਿਹੜਾ ਗਿਰੰਤਰ ਰਾਈਟ ਦੇ ਅਨੁਸਾਰ ਨਹੀਂ ਮਕਾਨ ਮਾਲਕ ਲਈ ਰੂਲ ਹੁੰਦਾ ਹੈ ਕਿ ਉਹਨਾਂ ਨੇ ਜਿਹੜੇ ਨੂੰ ਵੀ ਕਿਰਾਏਦਾਰ ਨੂੰ ਦਤੋਂ ਦੀ ਪੁਲਿਸ ਵੈਰੀਫਿਕੇਸ਼ਨ ਕਰਾਣੀ ਹੈ ਤਾਂ ਨੈਚੁਰਲੀ ਜੇ ਕੋਈ ਫੋਰਨ ਨੈਸ਼ਨਲ ਨੂੰ ਵੀ ਰੱਖਦਾ ਹੈ ਤਾਂ ਉਹਦਾ ਥਰੂ ਐਮਬੈਸੀ ਸੰਨ ਭੇਜਣਾ ਪੈਂਦਾ ਸੀ ਦੱਸਦੇ ਵੀ ਕੀ ਹੈਗਾ ਜਾਂ ਉਹ ਇੱਥੇ ਆ ਕੇ ਕਿਸ ਤਰ੍ਹਾਂ ਦਾ ਐਫਆਰਰ ਉਹ ਤੋਂ ਰਿਕਾਰਡ ਲੈਣੇ ਉਹਨੂੰ ਵੀਜ਼ਾ ਮਿਲਿਆ ਹੈਗਾ ਵੀਜ਼ਾ ਮਿਲਣ ਤੋਂ ਬਾਅਦ ਉਹ ਕਿੱਥੇ-ਕਿੱਥੇ ਜੌਬ ਕਰੂਗਾ ਕੀ-ਕੀ ਉਹਦੀਆਂ ਕੰਡੀਸ਼ਨਸ ਆ ਉਹ ਫਿਰ ਸਾਰੀਆਂ ਚੈੱਕ ਕਰਦੇ ਆ। ਇਹਦੀ ਤਾਂ ਗੱਲ ਹੈ ਸਰ ਜਦੋਂ ਨਾਲ ਕੁਝ ਖਾਲੇ ਕਰਾਂਗੇ ਤਾਂ ਕੱਲ ਦੀ ਤਾਂ ਗੱਲਾਂ ਨੇ ਰਿਮਾਂਡ ਲਿਆ ਖਾਲੜ ਦੀ ਅਸੀਂ ਗੱਲ ਕਰ ਲਈਏ ਪੂਰਾ ਹੱਬ ਹੈ। ਕਹਿੰਦੇ ਨੇ ਖਰੜ ਦਾ ਹੀ ਇਹ ਰਹਿਣ ਵਾਲਾ ਐ ਨਾਈਜੀ ਸਪਲਾਈ ਕਿਸੇ ਨੂੰ ਦੇਣੀ ਸੀ ਬਹੁਤ ਵੱਡੀ ਖੇਪ ਹੈ ਕਰੋੜਾਂ ਰੁਪਏ ਦੀ ਇਹ ਹੈਰੋਇਨ ਦੀ ਕੀਮਤ ਹੈ ਤੇ ਇਸ ਤੋਂ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ ਖਰੜ ਤੋਂ ਡੈਵਿਡ ਵਰਮਾ ਦੀ ਖਾਸ ਰਿਪੋਰਟ